ਸਤਿ ਸ਼੍ਰੀ ਅਕਾਲ ਸਵਾਗਤ ਹੈ ਕੋ ਨਵੀਂ ਕਹਾਣੀ ਵਿੱਚ ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ ਰੱਬ ਉੱਤੇ ਸਵਰਗ ਵਿੱਚ ਰਹਿੰਦਾ ਸੀ। ਸਭ ਤੁੰਦਕਾਰ ਸੀ। ਸ੍ਰਿਸ਼ਟੀ ਦੀ ਸਿਰਜਣਾ ਦਾ ਵਿਚਾਰ ਰੱਬ ਦੇ ਜਿਹਨ ਵਿੱਚ ਖੌਰੂ ਪਾਰਿਆ ਸੀ। ਆਪਣੇ ਚਿੱਤ ਵਿੱਚ ਹੋ ਰਹੀ ਪੰਨ ਘੜ ਵਾਲੇ ਇਕਾਗਰ ਹੋਇਆ ਉਹ ਇੱਕ ਨਦੀ ਦੇ ਕੰਢੇ ਫੇਰਿਆ ਸੀ। ਨਦੀ ਪਾਰ ਜੋ ਬਣ ਬੈ ਰਹੀ ਸੀ। ਜੂਰ ਪਹਾੜਾਂ ਵਿੱਚ ਮੀਂਹ ਪਿਆ ਹੋਣਾ ਹੈ। ਫੁੱਲ ਪੌਦਿਆਂ ਦੀਆਂ ਟੀਸੀਆਂ ਉੱਤੇ ਬੈਠ ਖੰਭ ਫੜਕਾਰੇ ਸਨ ਜਿਵੇਂ ਹੁਣੇ ਉੱਡ ਕੇ ਨਦੀ ਤੋਂ ਪਾਰ ਆਪਣੇ ਮਿੱਤਰ ਪਿਆਰਾਂ ਨੂੰ ਮਿਲਣ ਜਾਣਾ ਹੋਵੇ ਪੰਛੀ ਗਰਦਨਾ ਮਟਕਾ ਮਟਕਾ ਕੇ ਉਹਨਾਂ ਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸਨ ਬੱਦਲ ਘੋਰਿਆ ਰੱਬ ਦੀ ਇਕਾਗਰਤਾ ਭੰਗ ਹੋ ਗਈ ਉਸ ਨੇ ਖਿੱਚ ਕੇ ਸਾਰੀਆਂ ਹੀ ਰੁੱਤਾਂ ਨੂੰ ਭੇਜ ਦਿੱਤਾ ਤੇ ਕਿਹਾ ਵਾਰੀ ਵਾਰੀ ਸਰਜੀ ਜਾ ਜਾ ਰਹੀ ਸ੍ਰਿਸ਼ਟੀ ਉੱਤੇ ਪੈਰਾ ਦੇ ਹੋਕਮਦੀਆਂ ਬੰਨੀਆਂ ਰੁੱਤਾਂ ਇਸ ਸ੍ਰਿਸ਼ਟੀ ਉੱਤੇ ਆ ਪਹੁੰਚੀਆਂ ਮਾਣ ਮੱਤੀਆਂ ਰੁੱਤਾਂ ਇੱਥੋਂ ਦੇ ਬੰਦਿਆਂ ਨਾਲ ਮਸ਼ਕਰੀਆਂ ਕਰਦੀਆਂ ਰਹਿੰਦੀਆਂ ਲੋਕ ਇਨ੍ਹਾਂ ਤੋਂ ਬਚਨ ਦੇ ਉਪਰਾਲੇ ਵਿੱਚ ਲੱਗੇ ਖੋਲਾਂ ਕੰਦਰਾ ਛਪਰੀਆਂ ਕੋਠੀਆਂ ਤੋਂ ਘਰਾ ਬੰਗਲਾਂ ਤੱਕ ਆ ਪਹੁੰਚੇ ਇਸ ਰੁੱਤ ਮੀਂਹ ਪੈਂਦਾ ਦਰਿਆਵਾਂ ਵਿੱਚ ਹੜਾ ਆਉਂਦੇ ਪਿੰਡ ਦੇ ਪਿੰਡ ਰੁੜ ਜਾਂਦੇ ਰੁੱਤਾਂ ਲਈ ਇਹ ਵੀ ਇੱਕ ਸ਼ੁਕਲ ਸੀ ਪਰ ਹੁਣ ਇਹਨਾਂ ਲੋਕਾਂ ਦਾ ਰੇਡੀਓ ਪਹਿਲਾਂ ਹੀ ਦੱਸ ਦਿੰਦਾ ਏ ਕਦਮੀ ਪਏਗਾ ਤੇ دریاਵਾਂ ਨੂੰ ਬੰਨ੍ਹ ਮਾਰ ਕੇ ਇਹ ਲੋਕ ਕੈਦੀਆਂ ਵਾਂਗ ਮਨਮਰਜ਼ੀਆਂ ਦੇ ਪਾਸੇ ਭੇਜਣ ਲੱਗ ਪਏ ਹਨ ਅੱਗੇ ਕਦੇ ਜੇ ਸ਼ਰਾਰਤ ਨਾਲ ਹਵਾ ਸਾਹ ਰੋਕੇ ਖੜੋ ਜਾਂਦੀ ਤਾਂ ਲੋਕ ਆਖਦੇ ਕੋਈ ਪਾਪੀ ਪਹਿਰੇ ਬੈਠਾ ਏ ਤੇ ਤਰ ਲੋ ਮੱਛੀ ਹੁੰਦੇ ਪਹਿਰਾ ਬਦਲ ਜਾ ਨੂੜੀ ਕਦੇ ਪਰ ਹੁਣ ਬਿਜਲੀ ਦੇ ਪੱਖੇ ਹਵਾ ਨੂੰ ਬਿਨਾਂ ਪੁੱਛਿਆ ਹੀ ਵਗਦੇ ਰਹਿੰਦੇ ਹਨ ਅੱਗੇ ਕਦੇ ਮੀਂਹ ਨਾ ਪੈਂਦਾ ਤਾਂ ਬਨਾਸਪਤੀ ਸੁੱਕ ਜਾਂਦੀ ਲੋਕ ਜੱਗ ਕਰਦੇ ਹਵਨ ਕਰਦੇ ਕਿਹੜੇ ਕਿੱਥੇ ਕਿਹੜਾ ਵਿਗੜਨ ਹੋ ਗਿਆ ਚਿਤਾਰਦੇ ਪਰ ਹੁਣ ਲੋਕਾਂ ਨੇ ਟਿਊਬਲ ਲਾ ਲਏ ਸੰ ਮੀਂਹ ਦੀ ਪ੍ਰਵਾਹ ਹੀ ਨਹੀਂ ਸੀ ਕਰਦੇ ਰੋਤਾਂ ਉਦਾਸ ਹੋ ਗਈਆਂ ਉਹ ਰਲ ਕੇ ਰੱਬ ਕੋਲ ਗਈਆਂ ਆਰਾਮ ਜੀ ਧਰਤੀ ਉੱਤੇ ਸਾਡੀ ਕੋਈ ਲੋੜ ਨਹੀਂ ਸਾਨੂੰ ਪਾਰਤਾ ਆਉਂਦੀ ਆ ਗਏ ਦਿਓ ਇਹ ਕਿਵੇਂ ਹੋ ਸਕਦਾ ਹੈ ਰੱਬ ਨੇ ਹੈਰਾਨ ਹੋ ਕੇ ਪੁੱਛਿਆ ਆਪ ਚੱਲ ਕੇ ਵੇਖ ਲਓ ਬੇਸ਼ੱਕ ਰੁੱਤਾਂ ਨੇ ਅਰਜਗੁਜ਼ਾਰੀ ਰੱਬ ਇੱਕ ਨਿੱਕੀ ਜਿਹੀ ਚਿੜੀ ਬਣ ਕੇ ਧਰਤੀ ਉੱਤੇ ਰੁੱਤਾਂ ਦੀ ਸ਼ਿਕਾਇਤ ਬਾਰੇ ਜਾਂਚ ਪੜਤਾਲ ਕਰਨ ਲਈ ਆ ਗਿਆ ਵੇਲਾ ਆਤਨ ਦਾ ਸੀ ਰੁੱਤ ਬਹਾਰ ਦੀ ਸੀ ਅਸਮਾਨ ਉੱਤੇ ਬੱਦਲ ਕੇਰੇ ਮੋਰਾਂ ਨੇ ਖੰਭ ਖਿਲਾਰ ਕੇ ਝੂਮ ਝੂਮ ਕੇ ਨੱਚ ਨੱਚ ਕੇ ਬੱਦਲਾਂ ਨੂੰ ਧਰਤੀ ਉੱਤੇ ਉਤਰ ਆਉਣ ਲਈ ਕਿਹਾ ਜੰਗਲੀ ਫੁੱਲ ਇੱਕ ਦੂਜੇ ਵੱਲ ਸੈਂਤਾਕਾਰ ਹੱਸ ਰਹੇ ਸਨ ਨਿੱਕੇ ਨਿੱਕੇ ਪੰਛੀ ਫੁੱਲਾਂ ਦੇ ਪੱਤਿਆਂ ਦੇ ਪਪੀਸੀਆਂ ਦੇ ਗੀਤ ਹਵਾ ਦੀਆਂ ਕੰਨੀਆਂ ਨਾਲ ਬੰਨ ਬੰਨ ਆਪਣੇ ਮਿੱਤਰ ਪਿਆਰਿਆਂ ਵੱਲ ਭੇਜ ਰਹੇ ਸਨ ਇਹ ਧਰਤੀ ਤਾਂ ਬੜੀ ਸੋਹਣੀ ਥਾਂ ਹੈ ਰੱਬ ਨੇ ਬਹਾਰ ਨੂੰ ਆਖਿਆ ਇੰਨੇ ਨੂੰ ਇੱਕ ਸ਼ਹਿਰ ਆ ਗਿਆ ਬੜੀ ਪੀੜ ਸੀ ਬੜਾ ਰੌਲਾ ਸੀ ਹਰ ਕੋਈ ਹੀ ਜਿਵੇਂ ਗਵਾਚਾ ਹੋਇਆ ਸੀ ਸਾਰੇ ਲੋਕ ਹੀ ਜਿਵੇਂ ਆਸਮਾਨ ਤੋਂ ਡਿੱਗੇ ਹੋਣ ਕਿਸੇ ਦਾ ਕੋਈ ਕੁਝ ਲੱਗਦਾ ਨਹੀਂ ਸੀ ਕਿਸੇ ਦਾ ਕੋਈ ਜਾਨੂ ਨਹੀਂ ਸੀ ਇੱਥੋਂ ਤੱਕ ਕਿ ਕਿਸੇ ਦਾ ਕੋਈ ਗਰਾਈ ਵੀ ਪ੍ਰਤੀਤ ਨਹੀਂ ਸੀ ਹੁੰਦਾ ਚਿੜੀ ਬਣੇ ਹੋਏ ਰੱਬ ਨੇ ਦੇਖਿਆ ਇਹ ਲੋਕ ਕੜੀ ਨੂੰ ਬੜੀ ਵਾਰ ਦੇਖਦੇ ਸਨ ਕਿਸ ਲਈ ਉਸ ਨੇ ਬਹਾਰ ਨੂੰ ਪੁੱਛਿਆ ਚਿੜੀਆਂ ਲੈ ਲੋ ਰੰਗ ਬਰੰਗੀਆਂ ਚਿੜੀਆਂ ਪਿੰਜਰੇ ਵਿੱਚ ਕਿੰਨੀਆਂ ਸਾਰੀਆਂ ਚਿੜੀਆਂ ਤਾੜੀਆਂ ਨਿੱਕੇ ਨਿੱਕੇ ਪਿੰਜਰਾਂ ਦਾ ਥੱਬਾ ਮੋਢੇ ਸੁੱਟੀ ਇੱਕ ਭਾਈ ਹੋਕਾ ਦੇ ਰਿਹਾ ਸੀ ਚਿੜੀ ਬਣੇ ਰੱਬ ਨੇ ਦੇਖਿਆ ਤੇ ਉਹ ਘਬਰਾ ਗਿਆ ਉਥੋਂ ਛੇਤੀ ਦੇ ਉੱਡ ਕੇ ਉਹ ਇੱਕ ਮੰਦਰ ਵਿੱਚ ਆਵੜਿਆ ਤਾਜੇ ਮੋਤੀਏ ਦਾ ਹਾਰ ਦੋ-ਦੋ ਆਨੇ ਦੇ ਮੰਦਰ ਦੇ ਬਾਹਰ ਨੰਗੇ ਪੈਰੀ ਪਾਏ ਹੋਏ ਛੱਗੇ ਵਾਲਾ ਇੱਕ ਮੁੰਡਾ ਹਾਰ ਵੇਚ ਰਿਹਾ ਸੀ ਲੈ ਫੜ ਡੂੜਾਨਾ ਦੇ ਦੇ ਹਾਰ ਆਪਣਾ ਟੱਡ ਮਸਾ ਸੰਭਾਲੀ ਆ ਰਹੇ ਇੱਕ ਤਿਲਕਤਾਰੀ ਲਾਲੇ ਨੇ ਪੈਸੇ ਮੁੰਡੇ ਦੇ ਹੱਥ ਵਿੱਚ ਦਿੰਦਿਆਂ ਕਿਹਾ ਮੁੰਡਾ ਜੱਕੋ ਤੱਕੀ ਵਿੱਚ ਪੈ ਗਿਆ ਜਿਵੇਂ ਉਸਨੇ ਪਹਿਲਾਂ ਹੀ ਬੜਾ ਘੱਟ ਮੁੱਲ ਦੱਸਿਆ ਸੀ। ਓਏ ਛੱਡ ਭਰੇ ਇਹ ਵੀ ਕਿਹੜਾ ਖਾਣ ਦੀ ਚੀਜ਼ ਹੈ? ਹੋਰ 2 ਘੰਟੇ ਨੂੰ ਇੰਨਾ ਉਹੀ ਬੇਹੋਜਣਾ ਹੈ। ਲਾਲਾ ਜੀ ਨੇ ਸਿਆਣੀ ਦਲੀਲ ਦਿੱਤੀ। ਗੱਲ ਮੁੰਡੇ ਨੂੰ ਸਮਝ ਆ ਗਈ। ਉਸਨੇ ਬੇਬਸ ਜਿਹਾ ਹੋ ਕੇ ਢੇੜਾਣੇ ਨੂੰ ਹੀ ਹਾਰ ਦੇ ਦਿੱਤੇ। ਲਾਲਾ ਜੀ ਮੰਦਰ ਵਿੱਚ ਆ ਪਹੁੰਚੇ। ਦੇਵੀ ਦੀ ਪੱਥਰ ਦੀ ਮੂਰਤੀ ਦੇ ਸਾਹਮਣੇ ਖੜੇ ਹੋ ਕੇ ਅੱਖਾਂ ਮੀਚ ਕੇ ਅੰਤਰ ਧਿਆਨ ਹੋ ਕੇ ਉਸ ਨਾਲ ਲੈਣ ਦੇਣ ਦੀ ਗੱਲ ਕੀਤੀ ਤੇ ਫਿਰ ਨਮਸਕਾਰ ਕਰਕੇ ਜਾਉਂਦੇ ਫੁੱਲਾਂ ਦਾ ਹਾਰ ਉਹਨਾਂ ਦੇ ਚਾਰਨਾ ਵਿੱਚ ਵਗਾ ਮਾਰਿਆ ਰਬ ਮੰਦਰ ਵਿੱਚੋਂ ਬਾਹਰ ਆ ਗਿਆ ਇੱਕ ਔਰਤ ਆਪਣੇ ਵਾਲਾਂ ਵਿੱਚ ਬਹੁਤ ਸੋਹਣਾ ਫੁੱਲ ਲਾਈ ਜਾ ਰਹੀ ਸੀ ਉਹ ਔਰਤ ਆਪ ਵੀ ਬੜੀ ਸੋਹਣੀ ਸੀ ਰੱਬ ਦੀਆਂ ਅੱਖਾਂ ਵਿੱਚ ਚਮਕ ਆ ਗਈ ਫਿਰ ਟਾਕ ਲੈ ਸੌਜ ਜਮਾਨਾ ਮਾੜਾ ਏ ਉਸ ਔਰਤ ਨੂੰ ਮਗਰ ਆਈ ਇੱਕ ਬੁੱਢੀ ਜੋ ਸ਼ਾਇਦ ਉਸ ਔਰਤ ਦੀ ਸੱਸ ਸੀ ਨੇ ਕਿਹਾ ਆਗਿਆਕਾਰ ਧੀਆ ਨੂਹਾ ਵਾਂਗ ਉਸ ਨੇ ਸਿਰ ਟਕ ਲਿਆ ਰੱਬ ਉਸ ਫੁੱਲ ਬਾਰੇ ਸੋਚਣ ਲੱਗਿਆ ਜੇ ਇਸ ਦਾ ਜਰੂਰ ਪੱਲੇ ਹੀਠਾਂ ਸਾਹ ਕੁੱਟਿਆ ਗਿਆ ਹੋਣਾ ਹੀ ਇੰਨੇ ਨੂੰ ਕਣੀਆਂ ਉਤਰ ਆਈਆਂ ਆਵਾਜ਼ਾਈ ਹੋਰ ਤੇਜ ਹੋ ਗਈ ਬਰਸਾਤੀਆਂ ਛਤਰੀਆਂ ਚਮਕਣ ਲੱਗੀਆਂ ਚਿੜੀਆਂ ਕਿੜੀ ਬਣਿਆ ਰੱਬ ਇੱਕ ਖੰਬੇ ਉੱਤੇ ਬੈਠਣੀ ਲੱਗਾ ਸੀ ਕਿ ਉਸ ਨੂੰ ਕਰੰਟ ਦਾ ਅਜਿਹਾ ਝਟਕਾ ਲੱਗਿਆ ਕਿ ਪਲ ਦੇ ਪਲ ਲਈ ਉਸ ਦੀ ਸੁਰਤ ਜਿਹੀ ਗੁੰਮ ਹੋ ਗਈ ਕੱਚੀ ਜਹੀ ਹਾਸੇ ਹੱਸ ਕੇ ਉਹ ਇੱਕ ਘਰ ਦੀ ਛੱਤ ਉੱਤੇ ਬੈਠ ਗਿਆ ਉਸ ਨੂੰ ਫਿਕਰ ਹੋ ਰਹੀ ਸੀ ਕਿ ਸ਼ਹਿਰ ਵਿੱਚ ਕਿਧਰੇ ਦਰਖਤ ਨਹੀਂ ਨਹੀਂ ਪੰਛੀ ਕਿੱਥੇ ਬਹਿੰਦੇ ਹੋਣੇ ਆਲਣੇ ਕਿੱਥੇ ਪਾਉਂਦੇ ਹੋਣਗੇ ਰਾਤ ਨੂੰ ਕਿੱਥੇ ਸੌਂਦੇ ਹੋਣਗੇ ਉਸ ਨੂੰ ਇਹ ਕਿਸੇ ਨੇ ਨਹੀਂ ਸੀ ਦੱਸਿਆ ਕਿ ਸ਼ਹਿਰ ਵਿੱਚ ਪੰਛੀ ਹੀ ਹਨ ਹੀ ਨਹੀਂ ਚਿੜੀ ਬਣਿਆਰਾ ਬਹਾਰਾਂ ਹੋ ਕੇ ਦੇਖ ਰਿਹਾ ਸੀ ਕਿ ਨਾ ਕਿਸੇ ਨੇ ਕਣੀਆਂ ਦੀ ਸ਼ੇਰਖਾਨੇ ਮਹਿਸੂਸ ਕੀਤੀ ਸੀ ਨਾ ਕਿਸੇ ਦੀਆਂ ਅੱਖਾਂ ਵਿੱਚ ਬੱਦਲਾਂ ਦੇ ਪਰਛਾਵੇਂ ਨੱਚੇ ਨਾ ਕੋਈ ਨੰਗੇ ਪੈਰੀਂ ਧਰਤੀ ਦੀ ਸੁਗੰਧ ਪੀਣਾ ਆ ਨਾ ਕਿਸੇ ਨੇ ਵਾਲ ਖੋਲ ਕੇ ਡਿੱਗਦੇ ਮੋਤੀ ਪੋਚੀ ਹੁਣ ਰੱਬ ਬਹਾਰ ਦੇ ਮੂੰਹ ਵੱਲ ਤੱਕਣੋਂ ਝਿਜਕਦਾ ਸੀ ਉਹ ਉਸ ਸ਼ਹਿਰ ਵੱਲ ਪੱਠ ਕਰਕੇ ਤੁਰ ਪਿਆ ਹੁਣ ਸ਼ਹਿਰ ਪਿੱਛੇ ਰਹਿ ਗਿਆ ਸੀ ਡਿੰਗੀ ਟੇਡੀ ਡੰਡੀ ਉੱਤੇ ਖੁੱਲੇ ਖੇਤਾਂ ਦੇ ਵਿੱਚਕਾਰ ਇੱਕ ਬੰਦਾ گاਉਂਦਾ ਤੁਰਿਆ ਜਾ ਰਿਹਾ ਸੀ ਮੈਨੇ ਤੁਮਕੋ ਨਾ ਮਿਲਨੇ ਕੀ ਕਸਮ ਖਾਈ ਹੈ ਕਿਨੂ ਨਾ ਮਿਲਨ ਦੀ ਕਸਮ ਖਾਦੀ ਏ ਇਸਨੇ ਚਿੜੀ ਬਣੇ ਰੱਬ ਨੇ ਬਹਾਰ ਨੂੰ ਪੁੱਛਿਆ ਉਸ ਨੂੰ ਜਿਹੜਾ ਬਹਾਰ ਦੇ ਮੌਸਮ ਵਿੱਚ ਸ਼ਾਇਦ ਇਸ ਨੂੰ ਸਭ ਤੋਂ ਵੱਧ ਯਾਦ ਆ ਰਿਹਾ ਤੈਨੂੰ ਕਿਵੇਂ ਪਤਾ ਹੈ ਨਾ ਮਿਲਨ ਦੀ ਕਸਮ ਜੋ ਖਾਣੀ ਪੈ ਰਹੀ ਕਣੀਆਂ ਹੋਰ ਤੇਜ ਹੋ ਗਈਆਂ ਡੰਡੀ ਡੰਡੀ ਜਾ ਰਹੇ ਉਸ ਬੰਦੇ ਦੇ ਮੋਢੇ ਛੱਡੇ ਚੁਟਕੀਆਂ ਵਜਾਈਆਂ ਬਦਲਾ ਨੇ ਬਦਲਾਵਲ ਵਕਫਾ ਵਾਂਗ ਦੇਖਿਆ ਤੇ ਆਪ ਸਾਰੇ ਆਪੇ ਨਾਲ ਲਗਾਇਆ ਮੈਂ ਨੇ ਤੁਮ ਕੋ ਨਾ ਮਿਲਨੇ ਕੀ ਕਸਮ ਖਾਈ ਹੈ ਸਾਹਮਣੇ ਉਹ ਪਿੰਡ ਚਿੱਠੀਆਂ ਦੇ ਕੇ ਮੁੜੇ ਆਉਂਦੇ ਡਾਕੀਏ ਨੇ ਉਸ ਨੂੰ ਪਹਿਚਾਨ ਕੇ ਸਾਈਕਲ ਹੌਲੀ ਕਰ ਲਿਆ ਮੈਂ ਆ ਰਿਹਾ ਕਹ ਕਹੇ ਤਾਂ ਮੈਂ ਸਾਈਕਲ ਤੇ ਛੱਡ ਆਉਣਾ ਜਾਣਾ ਕਿੱਥੇ ਹੈ ਡਾਕੀ ਨੇ ਆਪਣੇ ਨੱਕ ਉੱਤੇ ਐਨਕ ਠੀਕ ਕਰਦਿਆਂ ਇੱਕ ਪੈਰ ਧਰਤੀ ਉੱਤੇ ਲਾ ਕੇ ਸਾਈਕਲ ਰੋਕਦਿਆਂ ਪੁੱਛਿਆ ਜਾਣ ਜਾਣਾ ਤਾਂ ਕਿਸ ਕਿਤੇ ਵੀ ਨਹੀਂ ਉਸ ਨੇ ਆਪਣੀ ਚਾਲ ਵਿੱਚ ਬਿਨਾ ਹੌਲੀ ਕੀਤਿਆਂ ਕੋਲੋਂ ਲੰਘਦੇ ਨੇ ਕਿਹਾ ਮੀ ਮੀ ਆ ਰਿਹਾ ਏ ਕੱਪੜੇ ਪੈਜ ਜਾਣਗੇ ਇਹ ਗੱਲ ਬਹੁਤ ਹੀ ਉਸ ਦੀ ਥਾਂ ਡਾਕੀਏ ਨੇ ਸ਼ਾਇਦ ਆਪਣੇ ਮੁਕੱਸੇ ਮੈਲੇ ਖਾ ਕੇ ਕੱਪੜਿਆਂ ਦਾ ਧਿਆਨ ਤਰ ਕੇ ਆਖੀ ਤੁਸੀਂ ਚਲੋ ਮੀ ਤੋਂ ਪਹਿਲਾਂ ਪਹਿਲਾਂ ਟਿਕਾਣੇ ਪਹੁੰਚੋ ਖਚਰੀ ਜਿਹੀ ਹਾਸੀ ਹੱਸਦੇ ਉਸ ਬੰਦੇ ਨੇ ਡਾਕੀਏ ਨੂੰ ਕਿਹਾ ਕਾਲੀ ਕਾਲੀ ਪੈਡਲ ਮਾਰਦਾ ਡਾਕੀਆ ਸੋਚ ਰਿਹਾ ਸੀ ਐਸ ਵਿੱਚ ਹੱਸਣ ਵਾਲੀ ਭਲਾ ਕਿਹੜੀ ਗੱਲ ਸੀ ਮੈਂ ਤਾਂ ਅਕਲ ਦੀ ਗੱਲ ਹੀ ਆਖੀ ਸੀ ਪਿੰਡ ਤੋਂ ਦੂਰ ਮੜੀਆਂ ਵਾਲੇ ਟੋਬੇ ਵੱਲ ਉਹ ਬੰਦਾ ਮੁੜ ਪਿਆ ਕਿਉਂ ਚਿੜੀ ਬਣੇ ਰੱਬ ਨੇ ਬਹਾਰ ਨੂੰ ਪੁੱਛਿਆ ਖਬਰੇ ਸੋਚਦਾ ਹੋਵੇ ਕਿ ਸ਼ਾਇਦ ਮਰਨ ਵਾਲਿਆਂ ਵਿੱਚ ਕੋਈ ਜਾਉਂਦਾ ਬੰਦਾ ਵੀ ਹੋਵੇ ਚਿੜੀ ਬਣਿਆ ਰੱਬ ਹੱਸ ਪਿਆ ਇੱਥੇ ਬੰਦਿਆਂ ਨੂੰ ਮਾਰ ਕੇ ਹੀ ਪਤਾ ਲੱਗਦਾ ਏ ਕਿ ਉਹ ਜਾਉਂਦੇ ਵੀ ਸਨ ਰੱਬ ਨੇ ਹੈਰਾਨ ਹੋ ਕੇ ਪੁੱਛਿਆ ਉਹ ਬੰਦਾ ਟੋਬੇ ਦੇ ਕੰਡੇ ਉੱਤੇ ਪਹੁੰਚ ਗਿਆ ਟੋਬੇ ਵਿੱਚ ਬੰਹੂਲ ਖਿੜੇ ਹੋਏ ਸਨ ਕਿੰਨਾ ਹੀ ਕੁਝ ਉਸ ਬੰਦੇ ਦੇ ਮਨ ਵਿੱਚ ਖੜ ਗਿਆ ਉਸ ਨੇ ਲਰਜਾ ਕੇ ਆਪਣੇ ਧੁਰ ਅੰਦਰਲੇ ਬੋਲਾਂ ਰਾਂਗਾਇਆ ਮੈਂਨੇ ਤੁਮ ਕੋ ਨਾ ਮਿਲਨੇ ਕੀ ਕਸਮ ਖਾਈ ਹੈ ਟੋਬੇ ਵਿੱਚ ਬਗਲੇ ਚੋਹਲ ਕਦਮੀ ਕਰਦੇ ਫੇਰੇ ਸਨ ਕੁਝ ਬੋਲ ਵੀ ਰਹੇ ਸਨ ਉਸ ਨੂੰ ਲੱਗਿਆ ਕਹਿ ਰਹੇ ਕਹਿ ਰਹੇ ਹਨ ਚੰਗਾ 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 ਟੋਬੇ ਦੇ ਕਸਮੈਲੇ ਪਾਣੀ ਵਿੱਚ ਡਿੱਗਦੀਆਂ ਕਣੀਆਂ ਨਾਲ ਪਾਣੀ ਦੇ ਜਿਵੇਂ ਕੁੱਤ ਕ ਤਾੜੀਆਂ ਨਿਕਲ ਗਈਆਂ ਸਨ ਫਿਰ ਉਸ ਬੰਦੇ ਨੇ ਕੰਢੇ ਉੱਤੇ ਬੈਠ ਕੇ ਤੋਬੇ ਦੀ ਚੀਕਣੀ ਕਾਲੀ ਮਿੱਟੀ ਆਪਣੇ ਹੱਥਾਂ ਨੂੰ ਮਲ ਲਈ ਫਿਰ ਉਹ ਹੱਥਾਂ ਨੂੰ ਹਿਲਾ ਹਿਲਾ ਹੱਥਾਂ ਦਾ ਪਰਛਾਵਾਂ ਪਾਣੀ ਵਿੱਚ ਦੇਖਦਾ ਰਿਹਾ ਜਿਵੇਂ ਹੈਰਾਨ ਹੋ ਰਿਹਾ ਹੋਵੇ ਕਿ ਮਿੱਟੀ ਦੇ ਬਣੇ ਹੋਏ ਹੱਥ ਕਿੰਝ ਨਰਤਕ ਕਰ ਰਹੇ ਹਨ ਜਿਵੇਂ ਸੱਚੀ ਮੁੱਚੀ ਦੇ ਹੋਣ ਤੇ ਇਨ ਹੱਥਾਂ ਦੀ ਇਨ ਬੈਨ ਨਕਲ ਪਾਣੀ ਵਿੱਚ ਦਿਸਦਾ ਇਹਨਾਂ ਦਾ ਪਰਛਾਵਾਂ ਕਰ ਰਿਹਾ ਸੀ ਉਸ ਨੂੰ ਇਹ ਕੋਈ ਬਹੁਤ ਬੜੀ ਕਰਾਮਾਤ ਲੱਗਦੀ ਸੀ ਫਿਰ ਉਸਨੇ ਪਾਣੀ ਦਾ ਉੱਜਲ ਭਰ ਕੇ ਪੰਭੂਲਾਂ ਉੱਤੇ ਸੁੱਤਿਆ ਉਹ ਨਾ ਚੁੱਠੇ ਉਹ ਗਾਣ ਲੱਗ ਪਿਆ ਸੂਰਜਾਂ ਦੀ ਜੰਦ ਮੇਰੀ ਬੱਦਲਾਂ ਦੀ ਜੰਦ ਮੇਰੀ ਪੰਛੀਆਂ ਦੀ ਜੰਦ ਮੇਰੀ ਪੱਤਿਆਂ ਦੀ ਜੰਦ ਮੇਰੀ ਪੌਲਾਂ ਦੀ ਜੰਦ ਮੇਰੀ ਮੈਂਨੇ ਤੁਮਕੋ ਨਾ ਮਿਲਣੇ ਕੀ ਕਸਮ ਖਾਈ ਹੈ ਫਿਰ ਉਸਨੇ ਹੱਥ ਤੋਲੇ ਟੋਬੇ ਕੰਡੇ ਖੜੇ ਬਰੋਟੀ ਨਾਲ ਅੱਖਾਂ ਹੀ ਅੱਖਾਂ ਰਹੀ ਗੱਲ ਕੀਤੀ ਫਿਰ ਤੇਜ਼ ਹਵਾ ਵਿੱਚ ਬਰੋਟਾਂ ਦੇ ਪੱਤੇ ਅਗੜ ਪਿਛੜ ਖੜਖੜ ਕਰਦੇ ਜਿਵੇਂ ਭੱਜੇ ਜਾ ਰਹੇ ਸਨ ਚਿੜੀ ਬਣੇ ਬਰੋਟੇ ਉੱਤੇ ਬੈਠੇ ਰੱਬ ਵੱਲੋਂ ਤੱਕ ਕੇ ਉਸ ਬੰਦੇ ਨੇ ਸਿਟੀ ਮਾਰੀ ਚਿੜੀ ਬਣੇ ਰੱਬ ਨੇ ਕੋਲ ਘੜੋਤੀ ਬਹਾਰ ਸ਼ਰਮਾ ਗਈ ਰੱਬ ਹੱਸ ਪਿਆ ਤੇ ਬੋਲਿਆ ਉਹਨਾਂ ਸਾਰਿਆਂ ਲਈ ਨਾ ਸਹੀ ਅਜੇ ਇੱਕ ਲਈ ਹੀ ਰੁੱਤਾਂ ਆਉਂਦੀਆਂ ਰਹਿਣਗੀਆਂ ਬੱਦਲ ਵਰਦੇ ਰਹਿਣਗੇ ਫੁੱਲ ਖਿੜਦੇ ਰਹਿਣਗੇ ਤੇ ਸੂਰਜ ਚੜਦੇ ਰਹਿਣਗੇ ਜਿਹੜਾ ਗਾ ਰਿਹਾ ਸੀ ਮੈਨੇ ਤੁਮਕੋ ਨਾ ਮਿਲਨੇ ਕੀ ਕਸਮ ਖਾਈ ਹੈ ਬਹਾਨੇ ਜਿਵੇਂ ਆ ਗਿਆ ਆ ਖਸੇ ਰਣਿਵਾਦਤਾ ਕਿਹੜੀ ਬਣਾ ਰੱਬ ਸੋਚ ਰਿਹਾ ਸੀ ਉੱਪਰ ਸਵਰਗ ਜਾਇਆ ਜਾਵੇ ਕਿ ਨਾ ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਧੰਨਵਾਦ